ਜਿਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਮੈਂ ਸਮਝਦਾ ਉਹਦੇ ਜ਼ਿੰਮੇਵਾਰ ਕੁਝ ਅ- ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉੱਘੇ ਲੀਡਰ ਨੇ, ਉਹਨਾਂ ਦਾ ਹਠਪੁਣਾ, ਉਹਨਾਂ ਦਾ ਅੜੀਅਲ ਰਵੱਈਆ ਅਤੇ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉੱਘੇ ਲੀਡਰ ਨੇ, ਉਹ ਰਾਜਨੀਤਿਕ ਪਾਰਟੀਆਂ ਦੇ ਸ਼ਿਕਾਰ ਹੋ ਰਹੇ ਨੇ। ਅੜੀਅਲ ਰਵੱਈਆ ਹੋਣ ਕਰਕੇ, ਰਾਜਨੀਤਿਕ ਪਾਰਟੀਆਂ ਦੇ ਸ਼ਿਕਾਰ ਹੋਣ ਕਰਕੇ ਅਕਾਲੀ ਦਲ ਦਿਨ ਪਰ ਦਿਨ ਕਮਜ਼ੋਰ ਹੋ ਰਿਹਾ ਜਾ ਰਿਹਾ। ਦੁਨੀਆ ਭਰ ਦੇ ਲੋਕੋ, ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਵਿੱਚ ਚੌਦਾਂ ਦਸੰਬਰ ਨੂੰ ਇਹਦਾ ਨਾਂ ਰੱਖਿਆ ਗਿਆ। ਮਾਸਟਰ ਤਾਰਾ ਸਿੰਘ ਨੇ ਉੱਨੀ ਸੌ ਇੱਕੀ ਵਿੱਚ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਪ੍ਰਪੋਜ਼ ਕੀਤਾ, ਉਹਦੀ ਜੱਗ ਜ਼ਾਹਿਰ ਕੀਤਾ। ਉਹਨਾਂ ਦੀਆਂ ਪੁਰਾਣੇ ਲੀਡਰਾਂ ਦੀਆਂ ਬੜੀਆਂ ਕੋਸ਼ਿਸ਼ਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਸਿੱਖ ਪੰਥ ਦੀ ਸਭ ਤੋਂ ਸਰਮੌਰ ਅਕਾਲੀ ਦਲ ਰਾਜਨੀਤਿਕ ਪਾਰਟੀ ਬਣੀ, ਜਿਨ੍ਹਾਂ ਉੱਨੀ ਸੌ ਸੈਂਤੀ ਦੇ ਵਿੱਚ ਇਲੈਕਸ਼ਨ ਲੜਿਆ ਪਹਿਲਾ ਤੇ ਜਿਹਦੇ ਤੋਂ ਦਸ ਸੀਟਾਂ ਜੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀਆਂ ਜਿੱਤ ਕੇ ਬੜੀ ਵੱਡੀ ਪਾਰਟੀ, ਹਿੰਦੁਸਤਾਨ ਦੇ ਵਿੱਚ ਸਾਰੀਆਂ ਪਾਰਟੀਆਂ ਵਿੱਚ ਦੂਜੇ ਨੰਬਰ ਤੇ ਰਾਜਨੀਤਿਕ ਪਾਰਟੀ ਬਣੀ। ਭਾਵੇਂ ਉਦੋਂ ਮੁਸਲਿਮ ਲੀਗ ਵਾਲਿਆਂ ਨੇ ਇਲੈਕਸ਼ਨ ਲੜਿਆ, ਪਰ ਜਿਹੜੀ ਬੜੀ ਪੁਰਾਣੀ ਮੁਸਲਿਮ ਲੀਗ ਸੀ ਉਹਨੂੰ ਕੇਵਲ ਗਿਆਰਾਂ ਤੇ ਨਵੀਂ ਬਣੀ ਸ਼੍ਰੋਮਣੀ ਅਕਾਲੀ ਦਲ ਨੂੰ ਉੱਨੀ ਸੌ ਸੈਂਤੀ ਵਿੱਚ ਦਸ ਸੀਟਾਂ ਪ੍ਰਾਪਤ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹ ਸਿੱਖਾਂ ਦੀ ਇੱਕ ਸਰਮੌਰ ਪੰਥਕ ਰਾਜਨੀਤਿਕ ਪਾਰਟੀ ਉੱਭਰ ਕੇ ਸਾਹਮਣੇ ਆਈ। ਪਰ ਹੌਲੀ ਹੌਲੀ ਇਹਦੇ ਵਿੱਚ ਇੰਨੀ ਗਿਰਾਵਟ ਹੁੰਦੀ ਗਈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਪੰਜ ਪੰਜ ਵਾਰ ਪੰਜਾਬ ਤੇ ਰਾਜ ਕਰ ਚੁੱਕੀ ਸੀ, ਅੱਜ ਉਹਦੀ ਇਹ ਦੁਰਦਸ਼ਾ ਹੋ ਚੁੱਕੀ ਹੈ ਕਿ ਉਹ ਇੱਕ ਜਾਂ ਦੋ ਐਮਐਲਏ ਤੋਂ ਵੱਧ ਆਪਣੇ ਐਮਐਲਏ ਵੀ ਜਿਤਾਉਣ ਦੀ ਹੈਸੀਅਤ ਨਹੀਂ ਰਹੀ।